ਪਵਿੱਤਰ ਆਤਮਾ ਤੁਸੀਂ ਕਿਤਿਓਂ ਲੈਣ ਨਹੀਂ ਜਾਣਾ, ਤੁਹਾਡੇ ਲਈ ਪਰਮੇਸ਼ਵਰ ਨੇ ਠਹਿਰਾ ਦਿੱਤਾ ਜਦੋਂ ਤੁਸੀਂ ਤੌਬਾ ਕਰ ਲਈ। ਜਦੋਂ ਅਸੀਂ ਤੌਬਾ ਕੀਤੀ, ਤੌਬਾ ਕਿਸ ਚੀਜ਼ ਦੀ ਕੀਤੀ ਸੀ? ਇਹੀ ਕੀਤੀ ਸੀ ਕਿ ਅਸੀਂ ਪਾਪੀ ਗੁਨਾਹਗਾਰ ਹਾਂ, ਪ੍ਰਭੂ ਸਾਡੇ ਪਾਪ ਗੁਨਾਹ ਸਾਨੂੰ ਮਾਫ ਕਰੋ ਤੇ ਸਾਨੂੰ ਪਵਿੱਤਰਤਾਈ ਬਖਸ਼ੋ, ਸਾਨੂੰ ਇੱਕ ਸੁਧਰਿਆ ਹੋਇਆ ਜੀਵਨ ਬਖਸ਼ੋ। ਭਾਵ ਅਸੀਂ ਇੱਕ ਨਵੀਂ ਇਨਸਾਨੀਅਤ ਨੂੰ ਪਹਿਨ ਲਿਆ। ਜਦੋਂ ਬਪਤਿਸਮਾ ਲਿਆ ਤੇ ਕੀ ਹੋਇਆ? ਨਵੀਂ ਇਨਸਾਨੀਅਤ ਨੂੰ ਪਹਿਨ ਲਿਆ। ਜਦੋਂ ਪਾਣੀ ਦੇ ਹੇਠਾਂ ਜਾਂਦੇ ਆ, ਉਹਦਾ ਅਰਥ ਕੀ ਹੁੰਦਾ ਕਿ ਪੁਰਾਣੀ ਇਨਸਾਨੀਅਤ ਵਿੱਚ ਦਫਨ ਹੋਣਾ, ਕਿ ਮੈਂ ਪੁਰਾਣੀ ਇਨਸਾਨੀਅਤ ਵਿੱਚ ਮਰ ਰਿਹਾ ਹਾਂ। ਔਰ ਜਦੋਂ ਅਸੀਂ ਬਾਹਰ ਆਉਂਦੇ ਤੇ ਉਹਨੂੰ ਕੀ ਕਹਿੰਦੇ? ਨਵਾਂ ਜਨਮ ਪਾਇਆ ਹੋਣਾ। ਉਹ ਜਨਮ ਜਿਹਦੇ ਵਿੱਚ ਕੋਈ ਪਾਪ ਨਹੀਂ, ਜਿਹਦੇ ਵਿੱਚ ਕੋਈ ਬੁਰਾਈ ਨਹੀਂ। ਤਦ ਪਵਿੱਤਰ ਆਤਮਾ ਦਾ ਵਰਦਾਨ ਸਾਨੂੰ ਮਿਲਦਾ। ਪਵਿੱਤਰ ਆਤਮਾ ਕੀ ਹੈ? ਇੱਕ ਵਰਦਾਨ, ਇੱਕ ਦਾਨ ਦੇ ਰੂਪ ਵਿੱਚ ਪਰਮੇਸ਼ਵਰ ਸਾਨੂੰ ਦਿੰਦੇ ਆ, ਗਿਫਟ ਆ ਪਰਮੇਸ਼ਵਰ ਦਾ ਇੱਕ। ਕਿਉਂਕਿ ਅਸੀਂ ਆਪਣੇ ਅੰਦਰੋਂ ਬਦੀ ਨੂੰ ਖਤਮ ਕੀਤਾ ਤੇ ਬਦੀ ਖਤਮ ਹੋ ਗਈ ਤੇ ਭਲਾਈ ਆ ਗਈ, ਤੇ ਹੁਣ ਆਤਮਾ ਕੀ ਹੋ ਗਿਆ? ਪਵਿੱਤਰ ਆਤਮਾ। ਅਗਰ ਕੋਈ ਵੀ ਜਣਾ ਪਵਿੱਤਰ ਆਤਮਾ ਨੂੰ ਲੈਣਾ ਚਾਹੁੰਦਾ ਹੈ ਤੇ ਉਹਨੂੰ ਕੀ ਕਰਨਾ ਹੋਊਗਾ? ਆਪਣੇ ਅੰਦਰੋਂ ਬਦੀਆਂ ਨੂੰ ਕੱਢਣਾ ਹੋਊਗਾ, ਆਪਣੇ ਅੰਦਰੋਂ ਲਾਲਚ ਨੂੰ ਕੱਢਣਾ ਹੋਊਗਾ, ਵਿਭਚਾਰ ਨੂੰ ਕੱਢਣਾ ਹੋਊਗਾ, ਝੂਠ ਨੂੰ ਕੱਢਣਾ ਹੋਊਗਾ, ਬੁਰੀਆਂ ਸੋਚਾਂ ਨੂੰ ਕੱਢਣਾ ਹੋਊਗਾ। ਤੁਸੀਂ ਘਰ ਵਿੱਚੋਂ ਕੂੜਾ ਕੱਢ ਦਿਓ ਤੇ ਘਰ ਕੀ ਹੋ ਜਾਊਗਾ? ਸਾਫ਼ ਹੋ ਜਾਏਗਾ ਨਾ। ਤੇ ਅਸੀਂ ਆਪਣੇ ਅੰਦਰੋਂ ਕੂੜੇ ਨੂੰ ਕੱਢ ਦਾਂਗੇ ਤੇ ਸਾਡਾ ਆਤਮਾ ਕੀ ਹੋ ਜਾਏਗਾ? ਸਾਫ਼ ਹੋ ਜਾਏਗਾ। ਤਾਂ ਪਵਿੱਤਰ ਆਤਮਾ ਨੂੰ ਪ੍ਰਾਪਤ ਕਰਨਾ ਇੰਨਾ ਵੀ ਔਖਾ ਨਹੀਂ ਆ ਜਿੰਨਾ ਔਖਾ ਬਣਾ ਕੇ ਸਾਨੂੰ ਦੱਸਿਆ ਜਾਂਦਾ ਹੈ, ਜਿੰਨਾ ਔਖਾ ਸਾਡੇ ਅੱਗੇ ਪੇਸ਼ ਕੀਤਾ ਜਾਂਦਾ ਹੈ ਨਾ। ਪਵਿੱਤਰ ਆਤਮਾ ਨੂੰ ਪ੍ਰਾਪਤ ਕਰਨਾ ਇੰਨਾ ਔਖਾ ਨਹੀਂ ਆ। ਕਿਉਂ ਪ੍ਰਭੂ Yeshu Masih ਜੀ ਨੇ ਕਿਹਾ ਕਿ ਮੈਂ ਜਾਣਾ ਆ ਤਾਂ ਪਿਤਾ ਮੇਰੇ ਨਾਮ ਉੱਤੇ ਤੁਹਾਡੇ ਲਈ ਇੱਕ ਪਵਿੱਤਰ ਆਤਮਾ ਭੇਜੇਗਾ, ਸਹਾਇਕ ਭੇਜੇਗਾ, ਅਰਥਾਤ ਪਵਿੱਤਰ ਆਤਮਾ। ਕਿਉਂਕਿ ਸਾਡੇ ਪਾਪ ਪ੍ਰਭੂ Yeshu Masih ਜੀ ਨੇ ਚੱਕੇ ਆ। ਸਮਝ ਰਹੇ ਹੋ? ਜਦ ਤੱਕ ਪਾਪ ਸਾਡੇ ਅੰਦਰ ਆ, ਪਵਿੱਤਰ ਆਤਮਾ, ਸਾਡਾ ਆਤਮਾ ਪਵਿੱਤਰ ਹੋ ਹੀ ਨਹੀਂ ਸਕਦਾ। ਓਨੀ ਦੇਰ ਤੱਕ ਸਾਡਾ ਆਤਮਾ ਬਦੀ ਵਾਲਾ ਆਤਮਾ ਆ, ਦੁਸ਼ਟਪੁਣੇ ਵਾਲਾ ਆਤਮਾ ਆ। ਪਰ ਜਦੋਂ ਅਸੀਂ ਆਪਣੇ ਪਾਪ ਗੁਨਾਹ ਪ੍ਰਭੂ Yeshu Masih ਜੀ ਦੇ ਅੱਗੇ ਰੱਖ ਦਿੱਤੇ ਔਰ ਮੰਨਿਆ ਕਿ ਪ੍ਰਭੂ Yeshu Masih ਸਾਡੇ ਮੁਕਤੀ ਦਾਤਾ ਆ, ਇਕਰਾਰ ਕੀਤਾ ਕਿ ਪ੍ਰਭੂ Yeshu Masih ਜੀ ਨੇ ਮੇਰੇ ਪਾਪ ਚੱਕ ਲਏ, ਗੁਨਾਹ ਚੱਕ ਲਏ, ਹੁਣ ਪ੍ਰਭੂ Yeshu Masih ਪਿਤਾ ਦੇ ਕੋਲ ਆ।
ਤੇ ਉਹਨਾਂ ਨੇ ਸਾਡੇ ਲਈ ਕੀ ਭੇਜਿਆ ਆ? ਸਹਾਇਕ ਭੇਜਿਆ। ਉਹ ਸਹਾਇਕ ਕੀ ਆ? ਪਵਿੱਤਰ ਆਤਮਾ। ਕਹਿੰਦਾ ਜਿਹੜਾ ਸਭਨਾਂ ਗੱਲਾਂ ਦੇ ਵਿੱਚ ਤੁਹਾਡੀ ਅਗਵਾਈ ਕਰੇਗਾ। ਤੁਸੀਂ ਸਭ ਤੋਂ ਪਹਿਲਾਂ ਕਿਹਦੀ ਸੁਣਦੇ ਹੋ? ਆਪਣੇ ਮਨ ਦੀ। ਆਪਣੇ ਮਾਤਾ ਪਿਤਾ ਤੋਂ ਵੀ ਪਹਿਲਾਂ, ਆਪਣੇ ਭੈਣਾਂ ਭਰਾਵਾਂ ਤੋਂ ਪਹਿਲਾਂ, ਆਪਣੇ ਪਤੀ ਪਤਨੀ ਤੋਂ ਪਹਿਲਾਂ, ਦੋਸਤਾਂ ਮਿੱਤਰਾਂ ਤੋਂ ਪਹਿਲਾਂ, ਸਭ ਤੋਂ ਪਹਿਲਾਂ ਕਿਹਦੀ ਸੁਣਦੇ ਹੋ? ਮਨ ਦੀ। ਕਿਉਂਕਿ ਮਨ ਨੇ ਕਿਹਾ ਜਾ ਜਾ ਕੇ ਲੰਮੇ ਪੈ ਜਾ। ਸਭ ਤੋਂ ਪਹਿਲਾਂ ਕਿਹਦੀ ਸੁਣੀ? ਮਨ ਨੇ ਕਿਹਾ ਰਹਿਣ ਦੇ, ਅਜੇ ਛੇਤੀ ਨਹੀਂ ਉੱਠਣ ਦੀ ਲੋੜ, ਅੱਜ ਕਿਸੇ ਨੇ ਡਿਊਟੀ ਤੇ ਨਹੀਂ ਜਾਣਾ, ਛੁੱਟੀ ਆ, ਹੋਰ ਇੱਕ ਘੰਟਾ ਸੌਂ ਜਾ। ਤਾਂ ਕਿਹਦੀ ਪਹਿਲਾਂ ਸੁਣੀ? ਮਨ ਦੀ ਸੁਣੀ ਨਾ। ਮਨ ਕਰਦਾ ਜਾ ਚਾਹ ਦਾ ਕੱਪ ਬਣਾ ਕੇ ਪੀ, ਤਾਂ ਬਾਕੀਆਂ ਨੂੰ ਬਾਅਦ ਵਿੱਚ ਪੁੱਛਿਆ। ਸਭ ਤੋਂ ਪਹਿਲਾਂ ਕਿਹਦੀ ਸੁਣੀ ਆ? ਮਨ ਦੀ ਸੁਣੀ। ਅਸੀਂ ਸਭ ਤੋਂ ਪਹਿਲਾਂ ਆਪਣੇ ਮਨ ਦੀ ਸੁਣਦੇ ਆ। ਮਨ ਹੀ ਅਸਲ ਵਿੱਚ ਇੱਕ ਆਤਮਾ ਆ। ਜਿੱਦਾਂ ਇਨਸਾਨ ਦੇ ਅੰਦਰ, ਬਾਡੀ ਦੇ ਅੰਦਰ ਦਿਮਾਗ ਆ, ਇਦਾਂ ਪਵਿੱਤਰ ਆਤਮਾ ਦੇ ਅੰਦਰ ਮਨ ਆ। ਤੁਹਾਨੂੰ ਪਤਾ ਮਨ ਕਿਸੇ ਐਕਸ-ਰੇ ਵਿੱਚ ਨਹੀਂ ਆਉਂਦਾ। ਮਨ ਕੋਈ ਫਿਜ਼ੀਕਲ ਪਾਰਟ ਆਫ ਬਾਡੀ ਨਹੀਂ ਆ। ਜਿਸਮਾਨੀ ਸਰੀਰ ਦਾ ਹਿੱਸਾ ਮਨ ਨਹੀਂ ਆ। ਮਨ ਆਤਮਾ ਦਾ ਹਿੱਸਾ ਆ। ਤੁਹਾਡਾ ਮਨ ਉਦਾਸ ਆ, ਜਾਓ ਜਿੱਡੀ ਵੱਡੀ ਮਰਜ਼ੀ MRI ਕਰਾ ਲਓ, ਸਕੈਨਿੰਗ ਕਰਾ ਲਓ, ਐਕਸਰਾ ਕਰਾ ਲਓ, ਬਲੱਡ ਟੈਸਟ ਕਰਾ ਲਓ, ਕਦੀ ਵੀ ਉਹਦੇ ਵਿੱਚ ਉਦਾਸੀ ਨਹੀਂ ਆਏਗੀ। ਅਰ ਡਾਕਟਰ ਕੀ ਕਹਿਣਗੇ? ਤੁਹਾਡੀਆਂ ਰਿਪੋਰਟਾਂ ਤਾਂ ਕਹਿੰਦੀਆਂ ਤੁਸੀਂ ਨੰਬਰ 9 ਹੋ, ਖੂਨ ਤੁਹਾਡਾ 13.5 ਗ੍ਰਾਮ, uric acid 4.3, cholesterol 170, count plates 4000, 4500, 4200, sugar ਤੁਹਾਡੀ ਜਿਹੜੀ ਆ ਉਹ 90 ਆ ਰਹੀ ਆ। ਤਾਂ ਤੁਹਾਡੀਆਂ ਰਿਪੋਰਟਾਂ ਤਾਂ ਬਹੁਤ ਹੀ ਅੱਛੀਆਂ ਆ ਰਹੀਆਂ ਆ, ਪਰ ਤੁਸੀਂ ਕਹਿ ਰਹੇ ਹੋ ਮੇਰੇ ਅੰਦਰ ਤਾਂ ਹਿੰਮਤ ਹੀ ਨਹੀਂ ਹੈਗੀ ਤੁਰਨ ਦੀ। ਪਰ ਰਿਪੋਰਟ ਕਹਿ ਰਹੀ ਆ ਤੇਰਾ ਖੂਨ ਵੀ ਪੂਰਾ ਆ, ਯੂਰਿਕ ਐਸਿਡ ਵੀ ਤੇਰਾ ਸਹੀ ਆ, ਕੋਲੇਸਟ੍ਰੋਲ ਵੀ ਸਹੀ ਆ, ਤੇਰੀਆਂ ਕਿਡਨੀਜ਼ ਸਹੀ ਕੰਮ ਕਰਦੀਆਂ ਆ, ਫਿਰ ਤੇਰੇ ਵਿੱਚ ਹਿੰਮਤ ਕਿਉਂ ਨਹੀਂ ਆ? ਕਿਉਂਕਿ ਮਨ ਦੀ ਸਕੈਨਿੰਗ ਨਹੀਂ ਹੁੰਦੀ। ਜੇ ਮਨ ਉਦਾਸ ਹੋ ਜਵੇ, ਸਰੀਰ ਥੱਕ ਜਾਂਦਾ ਆ। ਜੇ ਮਨ ਕਾਇਮ ਆ, ਸਰੀਰ ਨੂੰ ਭਾਵੇਂ ਖੋਤੇ ਵਾਂਗ ਵਾਹ ਲਓ, ਇਹਨੇ ਫਿਰ ਵੀ ਵਗੀ ਜਾਣਾ ਆ। ਮਨ ਖੁਸ਼ ਹੈ ਨਾ, ਜੇ ਮੰਨ ਲਓ ਤੁਹਾਨੂੰ ਖੁਸ਼ੀ ਆ ਕਿ ਮੇਰੇ ਨਿਆਣੇ ਦਾ ਛੁਹਾਰਾ ਆ, ਠਾਕਾ ਆ, ਜਨਮ ਦਿਨ ਆ, ਮੈਂ ਕਿਹਾ ਤੁਸੀਂ ਤੜਕੇ ਤੋਂ ਉੱਠ ਕੇ ਕੰਮ ਕਰਨ ਲੱਗ ਜਾਣਾ, ਪ੍ਰਾਹੁਣਿਆਂ ਨੇ ਖਾ ਪੀ ਕੇ ਚਲੇ ਜਾਣਾ, ਰਾਤ ਨੂੰ 2-2:30 ਵੱਜ ਜਾਣੇ ਸਭ ਕੁਝ ਸਾਂਭਣ ਸੁੱਤਣ ਨੂੰ, ਤਦ ਵੀ ਥਕਾਵਟ ਨਹੀਂ ਹੋਣੀ। ਕਿਉਂ? ਮਨ ਖੁਸ਼ ਆ, ਖੁਸ਼ੀ ਦਾ ਮਾਹੌਲ ਆ। ਅਚਾਨਕ ਕੋਈ ਬੁਰੀ ਖਬਰ ਸੁਣਨ ਨੂੰ ਮਿਲ ਗਈ, ਤੁਸੀਂ ਭਾਵੇਂ ਰੋਜ਼ ਜਿੰਮ ਲਾਉਣ ਵਾਲੇ ਹੋਵੋ, ਤੁਹਾਡਾ ਹਿਆ ਨਹੀਂ ਪੈਂਦਾ ਪਾਣੀ ਦਾ ਗਲਾਸ ਭਰ ਕੇ ਪੀਣ ਨੂੰ, ਕਿਉਂਕਿ ਮਨ ਥੱਕ ਗਿਆ।
ਸੋ ਮਨ, ਇਹਦਾ ਹੀ ਦੂਜਾ ਨਾਮ ਤੁਸੀਂ ਆਤਮਾ ਵੀ ਕਹਿ ਸਕਦੇ ਹੋ। ਤੁਸੀਂ ਸੋਚਦੇ ਕਿੱਥੋਂ? ਮਨ ਤੋਂ। ਵਿਚਾਰ ਕਿੱਥੇ ਆਉਂਦੇ ਆ? ਮਨ ਦੇ ਅੰਦਰ। ਤੇ ਸੁਣਦੇ ਕਿਹਦੀ ਆ? ਮਨ ਦੀ। ਤੇ ਲੱਭਦੇ ਫਿਰਦੇ ਆਤਮਾ ਨੂੰ। ਕਦੀ ਮਨ ਲੱਭਿਆ? ਤੁਹਾਨੂੰ ਕਿਸੇ ਨੇ ਕਿਹਾ ਕਿ ਪਰਮੇਸ਼ਵਰ ਤੁਹਾਡੇ ਆਤਮਾ ਦੇ ਅੰਦਰ ਆ? ਕਿੱਥੇ ਕਹਿੰਦੇ ਆ? ਮਨ ਦੇ ਅੰਦਰ, ਹਨਾ? ਜੇ ਤੁਸੀਂ ਮਨ ਨੂੰ ਜਿੱਤ ਲਿਆ ਤੇ ਸਮਝ ਲਓ ਜਗਤ ਨੂੰ ਜਿੱਤ ਲਿਆ। ਇਦਾਂ ਹੀ ਕਹਿੰਦੇ ਆ। ਸੋ ਸਾਨੂੰ ਇਹ ਚੀਜ਼ਾਂ ਚੰਗੇ ਤਰੀਕੇ ਨਾਲ ਸਮਝਣੀਆਂ ਪੈਣਗੀਆਂ। ਜਿਨ੍ਹਾਂ ਨੂੰ ਪਵਿੱਤਰ ਆਤਮਾ ਦਾ ਵਰਦਾਨ ਮਿਲ ਗਿਆ, ਅੱਧਿਆਂ ਵਿੱਚੋਂ ਤਾਂ ਭੁਲੇਖਾ ਆ ਕਿ ਉਹਨਾਂ ਨੂੰ ਪਵਿੱਤਰ ਆਤਮਾ ਦਾ ਵਰਦਾਨ ਮਿਲ ਗਿਆ, ਅੱਧਿਆਂ ਨਾਲੋਂ ਵੀ ਜ਼ਿਆਦਿਆਂ ਨੂੰ ਭੁਲੇਖਾ ਆ। ਹਾਂ, ਹੋ ਸਕਦਾ ਹੋਰਾਂ ਜ਼ਬਾਨਾਂ ਵਿੱਚ ਬੋਲਦੇ ਹੋਣ, ਹੋ ਸਕਦਾ ਹੋਰ ਕਈ ਸਾਈਨ ਹੋਣ ਉਹਨਾਂ ਦੇ ਕੋਲੇ, ਪਰ ਪਵਿੱਤਰ ਆਤਮਾ ਉਹਨਾਂ ਦੇ ਕੋਲੇ ਆ ਇਹ 100% ਤਾਂ ਸ਼ੋਰ ਹੋਊਗਾ ਜੇ ਤੁਹਾਡੇ ਕੰਮ ਪਵਿੱਤਰਤਾਈ ਵਾਲੇ ਹੋਣਗੇ, ਜੇ ਤੁਹਾਡੀਆਂ ਸੋਚਾਂ ਨੇਕ ਹੋਣਗੀਆਂ, ਜੇ ਤੁਹਾਡੇ ਖਿਆਲ ਕਿਸੇ ਦੇ ਪ੍ਰਤੀ ਨੇਕ ਹੋਣਗੇ, ਜੇ ਕਿਸੇ ਨੇ ਕੋਈ ਚੀਜ਼ ਖਰੀਦੀ, ਕਿਸੇ ਦਾ ਕੁਝ ਭਲਾ ਹੋ ਗਿਆ, ਤੁਹਾਡੇ ਦਿਲ ਨੂੰ ਸਾੜ ਨਹੀਂ ਪਿਆ, ਤੁਹਾਡੇ ਮੱਥੇ ਤੇ ਤੀੜੀਆਂ ਨਹੀਂ ਪਈਆਂ, ਤੁਹਾਨੂੰ ਚਾਅ ਚੜਿਆ ਵੀ ਵਧੀਆ ਹੋਇਆ ਇਹਨਾਂ ਨੂੰ ਵੀ ਮਿਲ ਗਿਆ, ਫੇਰ ਕੀ ਹੋਇਆ, ਭਾਵੇਂ ਸਾਡੇ ਨਾਲ ਦੁਸ਼ਮਣੀ ਕਰਦਾ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਇਹਨਾਂ ਨੂੰ ਵੀ ਰੱਬ ਨੇ ਬਲੈਸ ਕੀਤਾ। ਅਗਰ ਇਹ ਸਿਸਟਮ ਬਣ ਗਿਆ ਤਦ ਤੁਸੀਂ ਸਮਝ ਲਓ ਕਿ ਪਵਿੱਤਰ ਆਤਮਾ ਜਿਹੜਾ ਆ ਉਹ ਤੁਹਾਡਾ ਆਤਮਾ ਪਵਿੱਤਰ ਆਤਮਾ ਹੋ ਰਿਹਾ ਆ। ਵਚਨ 'ਚ ਕੀ ਲਿਖਿਆ? ਅਸੀਂ ਅੰਸ਼ ਅੰਸ਼ ਕਰਕੇ ਪਰਮੇਸ਼ਵਰ ਜਿਹੇ ਬਣਦੇ ਜਾਂਦੇ ਆ, ਰਾਈਟ? ਥੋੜੇ ਥੋੜੇ ਕਰਕੇ। ਮਨ ਇੱਕ ਹੀ ਦਿਨ 'ਚ ਨਹੀਂ ਬਦਲਦਾ, ਸਾਡਾ ਸੁਭਾਅ ਇੱਕ ਹੀ ਦਿਨ ਵਿੱਚ ਨਹੀਂ ਬਦਲਦਾ, ਅਸੀਂ ਅੰਸ਼ ਅੰਸ਼ ਕਰਕੇ ਉਹਦੇ ਜਿਹੇ ਹੋ ਰਹੇ ਹਾਂ। ਮਤਲਬ ਕਿ ਥੋੜਾ ਥੋੜਾ ਬਦਲਾਵ ਐਵਰੀ ਡੇ ਸਾਡੇ ਵਿੱਚ ਆ ਰਿਹਾ ਆ, ਥੋੜੀ ਥੋੜੀ ਬੁਰਾਈ ਖਤਮ ਹੋ ਰਹੀ ਆ ਔਰ ਅਸੀਂ ਥੋੜਾ ਥੋੜਾ ਕਰਕੇ ਚੰਗੇ ਹੁੰਦੇ ਜਾ ਰਹੇ ਹਾਂ। Hallelujah.